ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਜਲੰਧਰ ਦੀ ਜਿਹੜੀ ਬਾਈਪੋਲ ਹੈ ਉਹਦਾ ਐਲਾਨ ਹੋ ਚੁੱਕਿਆ।
ਜੀ।
ਹੁਣ Punjab ਦਾ ਇੱਕ ਨਾਮਵਰ ਅਖਬਾਰ ਜਿਹੜੇ ਸੱਤਾ ਦੇ ਕੇਂਦਰ ਨੇ ਉਹਨਾਂ ਦੀ ਜਿਹੜੀ ਵਾਗਡੋਰ ਹੈ ਉਹ ਉਹਦੇ ਤੇ ਸਵਾਲ ਉਠਾਉਂਦਾ, ਗੱਲ ਰੱਖਦਾ, ਕੁਛ ਵੀ ਉਸ ਚੀਜ਼ ਨੂੰ ਕਹਿ ਲਓ ਕਿ Bhagwant Mann ਤੇ ਦਿੱਲੀ ਦੋ ਧੜਿਆਂ ਦੀ ਗੱਲ ਚੱਲਦੀ ਹੈ।
ਜੀ।
ਦਿੱਲੀ ਤੋਂ ਆਪਣੇ ਸੰਦੀਪ ਪਾਠਕ ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਸਿਰਕੱਢ ਆਗੂ ਨੇ ਤੇ ਰਾਜ ਸਭਾ ਮੈਂਬਰ ਵੀ ਨੇ, ਉਹ ਕਿਹਾ ਜਾ ਰਿਹਾ ਕਿ ਇਹਨਾਂ ਵਿਚਾਲੇ ਵੀ ਖਿੱਚੋਤਾਣ ਹੈ। ਸੋ ਤੁਸੀਂ ਪਾਰਟੀ ਦੇ ਨਾਲ ਜੁੜੇ ਹੋ, ਅੰਦਰ ਇਹ ਸਾਰੀ ਗੱਲਾਂ ਜਾਣਦੇ ਹੋ ਕਿ ਜੋ ਹੁਣ ਮੀਡੀਆ ਦੇ ਵਿੱਚ ਗੱਲ ਆ ਰਹੀ ਹੈ ਆਪਸੀ ਧੜੇਬੰਦੀ ਦੀ, ਆਮ ਆਦਮੀ ਪਾਰਟੀ ਦੀ ਕਿਸੇ ਬਗਾਵਤ ਦੀ, ਕੀ ਸੱਚਮੁੱਚ ਐਦਾਂ ਦਾ ਕੁਛ ਹੈਗਾ?
ਜੀ।
ਜੀ।
ਜੀ, ਕਈ ਵਾਰ ਸਾਡੀ ਜਿਹੜੀ ਪੱਤਰਕਾਰੀ ਦੇ ਉੱਤੇ ਬਹੁਤ ਹਾਸੀ ਆਉਂਦੀ ਹੈ ਔਰ ਇਸ ਤਰ੍ਹਾਂ ਦੀਆਂ ਖਬਰਾਂ ਨੂੰ ਕਿਵੇਂ ਤਵੱਜੋ ਦਿੱਤੀ ਜਾਂਦੀ ਹੈ, ਉਛਾਲਿਆ ਜਾਂਦਾ ਹੈ, ਔਰ ਅਸਲ ਦੇ ਵਿੱਚ ਜੇ ਇਹਦੀ ਘੋਖ ਕਰਨੀ ਹੋਵੇ ਤਾਂ ਇਹੀ ਹੈ ਕਿ ਕੋਈ ਵੀ ਜਿਹੜੀ ਨੈਸ਼ਨਲ ਪਾਰਟੀ ਹੁੰਦੀ ਹੈ ਉਹਦੇ ਵਿੱਚ ਸਟੇਟ ਦੀ ਲੀਡਰਸ਼ਿਪ ਤੇ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ ਉਹਦੇ ਵਿੱਚ ਆਪਸੀ ਤਾਲਮੇਲ ਬਿਠਾਉਣਾ ਹੁੰਦਾ ਹੈ। ਸੋ ਇਸ ਕਰਕੇ ਜਦੋਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ, ਇਹਦੇ ਬਣਨ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖਿਆ ਹੋਵੇਗਾ ਕਿ ਹਾਈ ਕਮਾਂਡ ਤੇ ਜਿਹੜੀਆਂ ਵੱਖ-ਵੱਖ ਸਟੇਟਾਂ ਨੇ, ਫਾਰ ਐਗਜ਼ਾਮਪਲ ਸਾਡੇ ਕੋਲ Punjab ਦੀ ਆਪਾਂ ਗੱਲ ਕਰੀਏ ਤਾਂ Punjab ਦੀ ਲੀਡਰਸ਼ਿਪ ਦੇ ਨਾਲ ਤਾਲਮੇਲ ਲਗਾਤਾਰ ਬਿਠਾਇਆ ਔਰ ਇਹੀ ਤਾਲਮੇਲ ਦਾ ਨਤੀਜਾ ਸੀਗਾ ਕਿ ਆਪਾਂ ਪਿਛਲੀਆਂ ਜਿਹੜੀਆਂ ਚੋਣਾਂ ਵਿਧਾਨ ਸਭਾ ਦੀਆਂ ਹੋਈਆਂ 22 ਦੀਆਂ, ਉਹਦੇ ਵਿੱਚ 92 ਸੀਟਾਂ ਹਾਸਲ ਕੀਤੀਆਂ। ਉਹ 92 ਸੀਟਾਂ ਐਵੇਂ ਨਹੀਂ ਆ ਗਈਆਂ ਵੀ ਹਵਾ 'ਚ ਹੀ ਲੋਕਾਂ ਨੇ ਵੋਟਾਂ ਪਾਤੀਆਂ ਤੇ ਉਹ ਆ ਗਈਆਂ। ਉਹਦੇ ਵਿੱਚ ਪੂਰੀ ਇੱਕ ਮੈਨੇਜਮੈਂਟ ਸੀਗੀ, ਪੂਰੀ ਇੱਕ ਸੋਚੀ ਸਮਝੀ ਜਿਹੜੀ ਸੀਗੀ ਸਾਰੀ ਪਲੈਨਿੰਗ ਸੀਗੀ।
ਜੀ।
ਸੋ ਉਸ ਪਲੈਨਿੰਗ ਦੇ ਰਾਹੀਂ ਹੀ ਜਿਹੜੀਆਂ ਸੀਗੀਆਂ ਵੋਟਾਂ ਪਈਆਂ ਔਰ ਚੋਣਾਂ ਹੋਈਆਂ ਔਰ ਉਹਦੇ ਵਿੱਚ ਪਾਰਟੀ ਨੇ ਇੱਕ ਆਪਣੇ ਜਿਹੜਾ ਸੀਗਾ ਨਵੀਂ ਜਿਹੜੀ ਸੀਗੀ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ। ਸੋ ਉਹਦੇ ਵਿੱਚ ਵੀ ਸੰਦੀਪ ਪਾਠਕ ਦਾ ਬਹੁਤ ਵੱਡਾ ਰੋਲ ਸੀਗਾ ਉਸ ਵੇਲੇ ਵੀ। ਸੋ ਪਿਛਲੀਆਂ ਜਿਹੜੀਆਂ ਚੋਣਾਂ ਹੋਈਆਂ, ਹਾਲਾਂਕਿ ਪਿਛਲੀਆਂ ਜਿਹੜੀਆਂ Lok Sabha ਦੀਆਂ ਚੋਣਾਂ ਹੋਈਆਂ ਉਹਦੇ ਵਿੱਚ ਸੰਦੀਪ ਪਾਠਕ ਕਿਉਂਕਿ Kejriwal ਹੋਰੀ ਬਹੁਤ ਜ਼ਿਆਦਾ ਆਪਾਂ ਸਾਰੇ ਜਾਣਦੇ ਹਾਂ ਕਿ ਵਿਅਸਤ ਹੋਣ ਕਰਕੇ ਔਰ ਤਿਹਾੜ ਜੇਲ੍ਹ ਦੇ ਵਿੱਚ ਹੋਣ ਕਰਕੇ ਉਹਨਾਂ ਨੂੰ ਉਸ ਕਿਸਮ ਨਾਲ ਮੌਕਾ ਨਹੀਂ ਮਿਲਿਆ ਔਰ ਜ਼ਿਆਦਾ ਉਹ ਸਮਾਂ ਉਹ ਦਿੱਲੀ ਰਹੇ। ਪਰ ਜਿੰਨਾ ਕੁ ਕੋਸ਼ਿਸ਼ ਕੀਤੀ ਸੰਦੀਪ ਪਾਠਕ ਨੇ, ਉਹ Punjab ਵਿੱਚ ਆ ਕੇ ਉਹਨਾਂ ਨੇ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ। ਜੇਕਰ ਹੋਰ ਸਮਾਂ ਮਿਲਦਾ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸੰਦੀਪ ਪਾਠਕ ਹੋਰੀ ਇਸ ਨੂੰ ਵਧੀਆ ਮੈਨੇਜ ਕਰਕੇ 4-5 ਸੀਟਾਂ ਹੋਰ ਕਢਵਾ ਸਕਦੇ ਸੀਗੇ Punjab ਦੇ ਵਿੱਚੋਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਹੁਣ ਜਿਹੜੀ ਜ਼ਿਮਨੀ ਚੋਣ ਦੀ ਤੁਸੀਂ ਗੱਲ ਕਰ ਰਹੇ ਹੋ, ਆਪਾਂ ਉੱਥੇ ਆਉਂਦੇ ਹਾਂ। ਇਸ ਜ਼ਿਮਨੀ ਚੋਣ ਦੇ ਵਿੱਚ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਸੰਦੀਪ ਪਾਠਕ ਨੂੰ ਹਮੇਸ਼ਾ ਵਾਂਗ, ਪਹਿਲਾਂ ਵਾਂਗ ਹੀ ਇਹਦਾ ਇੰਚਾਰਜ ਜਿਹੜਾ ਹੈਗਾ ਲਗਾਇਆ ਗਿਆ ਔਰ ਇਸ ਕਰਕੇ ਇਹ ਵਧੀਆ ਗੱਲ ਹੈ ਕਿ ਮੈਨੇਜਮੈਂਟ ਦੇ ਰਾਹੀਂ, ਕਿਉਂਕਿ ਜਿਹੜੇ ਮੁੱਖ ਮੰਤਰੀ ਸਾਹਿਬ ਹੁੰਦੇ ਨੇ ਉਹਨਾਂ ਦਾ ਕੰਮ ਹੋਰ ਹੈ, ਉਹਨਾਂ ਦਾ ਕੰਮ ਐਡਮਿਨਿਸਟ੍ਰੇਸ਼ਨ ਦੇਖਣਾ, ਉਹਨਾਂ ਦਾ ਕੰਮ Punjab ਦੇ ਲੋਕਾਂ ਦਾ ਵੱਖ-ਵੱਖ ਕੰਮਾਂ ਦੇ ਉੱਤੇ ਨਜ਼ਰਸਾਨੀ ਕਰਨੀ ਔਰ ਹੋਰ ਕਈ ਤਰ੍ਹਾਂ ਦੇ ਕੰਮ ਜਿਹੜੇ ਨੇ ਮੁੱਖ ਮੰਤਰੀ ਸਾਹਿਬ ਦੇ ਹੁੰਦੇ ਨੇ, ਉਹ ਸਾਰਾ ਸਮਾਂ ਜ਼ਿਮਨੀ ਚੋਣ ਦੇ ਉੱਤੇ ਨਹੀਂ ਦੇ ਸਕਦੇ ਔਰ ਇਸ ਕਰਕੇ ਇੱਕ ਵੱਖਰਾ ਜਿਹੜਾ ਨੁਮਾਇੰਦਾ ਹੁੰਦਾ ਹੈ ਪਾਰਟੀ ਦਾ, ਹਾਈ ਜਿਹੜੀ ਖਾਸ ਤੌਰ ਤੇ ਜਿਹੜੀ ਨੈਸ਼ਨਲ ਪਾਰਟੀ ਹੁੰਦੀ ਹੈ ਔਰ ਉਹਦੀ ਹਾਈ ਕਮਾਂਡ ਵੱਲੋਂ ਜੋ ਇੱਕ ਫੈਸਲਾ ਲਿਆ ਜਾਂਦਾ ਹੈ ਕਿ ਭਾਈ ਉਹਦਾ ਕੋਈ ਇੰਚਾਰਜ ਹੋਏਗਾ। ਜਿਵੇਂ ਆਪਾਂ Congress ਪਾਰਟੀ ਦੇਖਦੇ ਹਾਂ, ਉਹਦੇ ਵੀ ਹਾਈ ਕਮਾਂਡ ਜਿਹੜੀ ਹੁੰਦੀ ਹੈ ਉਹ ਨੁਮਾਇੰਦਾ ਆਪਣਾ Punjab ਦੇ ਵਿੱਚ ਜਾਂ ਬਾਕੀ ਸਟੇਟਾਂ ਦੇ ਵਿੱਚ ਲਗਾਉਂਦੀ ਹੈ, ਉਹੀ ਸਾਰੀਆਂ ਚੋਣਾਂ ਦਾ ਕੰਮਕਾਰ ਜਿਹੜਾ ਹੈਗਾ ਦੇਖਦਾ ਹੁੰਦਾ। ਸੋ ਇਸੇ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇਸ ਜ਼ਿਮਨੀ ਚੋਣ ਦੇ ਵਿੱਚ ਵੀ ਸੰਦੀਪ ਪਾਠਕ ਦਾ ਜਿਹੜਾ ਰੋਲ ਹੋਏਗਾ ਉਹ ਕਾਫੀ ਵੱਡਾ ਹੋਣ ਜਾ ਰਿਹਾ ਹੈ। ਪਰ ਇਹਦਾ ਮਤਲਬ ਨਹੀਂ ਕਿ ਮੁੱਖ ਮੰਤਰੀ ਸਾਹਿਬ ਦਾ ਰੋਲ ਕੋਈ ਘਟਾ ਕੇ ਵੇਖਣ ਦੀ ਗੱਲ ਹੋਏਗੀ। ਉਹ ਇੱਕ ਸਟਾਰ ਪ੍ਰਚਾਰਕ ਨੇ, ਉਹ ਇੱਕ Punjab ਦਾ ਚਿਹਰਾ ਨੇ ਇਸ ਵੇਲੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦਾ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਆਪਣੀ ਭੂਮਿਕਾ ਹੋਏਗੀ ਮੁੱਖ ਮੰਤਰੀ ਸਾਹਿਬ ਦੀ, ਸੰਦੀਪ ਪਾਠਕ ਦੀ ਆਪਣੀ ਭੂਮਿਕਾ ਹੋਏਗੀ, ਜਿਹੜੇ ਬਾਕੀ ਅਹੁਦੇਦਾਰ ਨੇ ਦਰਜਾ ਬਦਰਜਾ ਉਹਨਾਂ ਦੀ ਆਪਣੀਆਂ ਭੂਮਿਕਾਵਾਂ ਹੋਣਗੀਆਂ, ਵਲੰਟੀਅਰ ਦੀਆਂ ਆਪਣੀਆਂ ਭੂਮਿਕਾਵਾਂ ਹੋਣਗੀਆਂ, ਤਾਂ ਹੀ ਇੱਕ ਪਾਰਟੀ ਬਣਦੀ ਹੈ।
ਜੀ
ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਹੀ ਪਾਰਟੀ ਦਾ ਨਾਮ ਦਿੱਤਾ ਜਾਂਦਾ ਹੈ। ਸੋ ਇਹਦੇ ਵਿੱਚ ਨਾ ਕੋਈ ਘੱਟ ਹੁੰਦਾ ਨਾ ਕੋਈ ਵੱਧ, ਸਾਰਿਆਂ ਦੀ ਆਪਣੀ ਆਪਣੀ ਵੱਖਰੀ ਵੱਖਰੀ ਭੂਮਿਕਾ ਹੁੰਦੀ ਹੈ। ਸੋ ਜੇਕਰ ਇੱਕ ਟੀਮ ਦੇ ਤੌਰ ਤੇ ਪਾਰਟੀ ਕੰਮ ਕਰਦੀ ਹੈ, ਕੋਈ ਵੀ ਪਾਰਟੀ ਹੈ ਦੁਨੀਆ ਦੀ, ਤਾਂ ਉਹ ਜਿੱਤ ਦੇ ਵੱਲ ਵੱਧਦੀ ਹੈ। ਜੇਕਰ ਉਹ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਕੋਈ ਡਿਸਪਲਿਨ ਦੀ ਕਮੀ ਜਾਂ ਹੋਰ ਕਿਸੇ ਕੋਈ ਗੈਪਸ ਆ ਜਾਂਦੇ ਨੇ, ਤਾਂ ਉਹਦੇ ਨਾਲ ਪਾਰਟੀ ਨੂੰ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਹੁੰਦੀਆਂ ਨੇ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਇਹ ਕਿਸੇ ਖੁੰਦਕ ਦਾ ਨਤੀਜਾ ਲੱਗਦੀ ਹੈ। ਨਹੀਂ ਤਾਂ ਜੇ ਕੋਈ ਹੋਰ ਬਾਕੀ ਸਾਰੇ ਅਖਬਾਰਾਂ 'ਚ ਆਉਂਦੀ, ਜੇ ਕੋਈ ਇੱਕ ਜਨਰਲ ਕੋਈ ਪ੍ਰੋਬਲਮ ਹੁੰਦੀ, ਪਰ ਇੱਕ ਖਾਸ ਅਖਬਾਰ ਨੇ ਖਾਸ ਇੰਟਰਸਟ ਲੈ ਕੇ ਪਾਰਟੀ ਦੀ ਖਬਰ ਲਾਈ ਹੈ, ਤਾਂ ਇਹਦੇ ਪਿੱਛੇ ਕੋਈ ਆਪਣੇ ਹਿੱਤ ਉਹਨਾਂ ਦੇ ਨਜ਼ਰ ਆ ਰਹੇ ਨੇ। ਭੰਗੂ ਸਾਹਿਬ।
ਜੀ ਬਿਲਕੁਲ, ਕਿਉਂਕਿ ਪਹਿਲਾਂ ਹੈ ਸੀ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਕ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ Punjab 'ਚ, ਜਾਂ ਆਪੋਜੀਸ਼ਨ ਪਹਿਲਾਂ ਗੱਲਾਂ ਕਹਿੰਦੀ ਹੈ ਕਿ Bhagwant Mann ਤੇ Punjab ਸਰਕਾਰ ਦਿੱਲੀ ਤੋਂ ਚਲਾਈ ਜਾ ਰਹੀ ਆ, ਸਾਰਾ ਕੰਟਰੋਲ ਦਿੱਲੀ ਦਾ, ਐਮਐਲਏਆਂ ਦੇ ਉੱਪਰ ਮੋਨੀਟਰ ਕਰਨ ਦੇ ਲਈ ਬੰਦੇ ਲੱਗੇ ਹੋਏ ਨੇ, ਤਾਂ ਉਹ ਚੀਜ਼ਾਂ ਡਾਕਟਰ ਸਾਹਿਬ ਫਿਰ ਯਾਨੀ ਕਿ ਉਹ ਸਿਰਫ ਉਹ ਇੱਕ ਵਿਰੋਧੀ ਧਿਰ ਦੀ ਗੱਲਾਂ ਨੇ, ਓਰੀਜਨਲ 'ਚ ਕੁਛ ਨਹੀਂ।
ਮੈਂ ਭੰਗੂ ਸਾਹਿਬ ਇਹੀ ਪੁੱਛਣਾ ਚਾਹਣਾ ਕਿ Congress ਦੀ ਤੁਸੀਂ ਗੱਲ ਕਰ ਰਹੇ ਹੋ ਤਾਂ Congress ਕਿੱਥੋਂ ਚੱਲਦੀ ਹੈ, ਇਹ ਦੱਸੋ।
ਜੀ
Congress ਕੀ ਕਸ਼ਮੀਰ ਤੋਂ ਚੱਲਦੀ ਹੈ, ਕੰਨਿਆ ਕੁਮਾਰੀ ਤੋਂ ਚੱਲਦੀ ਹੈ?
ਜੀ
Congress ਵੀ ਦਿੱਲੀ ਹਾਈ ਕਮਾਂਡ ਤੋਂ ਚੱਲਦੀ ਹੈ। ਜੋ ਦਿੱਲੀ ਤੋਂ ਉਹਨਾਂ ਨੂੰ ਜੋ ਟਿਕਟਾਂ ਮਿਲਦੀਆਂ ਨੇ, ਜੋ ਉੱਥੇ ਪ੍ਰਭਾਰੀ ਲੱਗਦੇ ਨੇ, ਉਹ ਕੌਣ ਲਾਉਂਦਾ ਹੈ? ਕੀ ਉਹ ਰਾਜਾ ਵੜਿੰਗ ਜੀ ਲਾਉਂਦੇ ਨੇ, ਜਾਂ ਜੋ ਟਿਕਟਾਂ ਦੇ ਫੈਸਲੇ ਹੁੰਦੇ ਨੇ ਉਹ ਰਾਜਾ ਵੜਿੰਗ ਜੀ ਕਰਦੇ ਨੇ?
ਜੀ
ਸੋ ਮੈਨੂੰ ਇਹੀ ਮੈਂ ਸਮਝਣਾ ਚਾਹਣਾ, ਸਾਡੀ ਜਿਹੜੀ ਪੱਤਰਕਾਰ ਭਾਈਚਾਰਾ ਹੈ ਉਹ ਘੱਟੋ ਘੱਟ ਇੰਨਾ ਤਾਂ ਸੋਚੇ ਕਿ ਉਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ, ਸਵਾਲ ਪੁੱਛਣੇ ਚਾਹੀਦੇ ਨੇ ਵੀ ਭਾਈ ਜਿਹੜੀ ਤੁਹਾਡੀ ਪਾਰਟੀ ਆ ਉਹ ਤੁਹਾਡੀ ਪਾਰਟੀ ਕਿੱਥੋਂ ਚੱਲ ਰਹੀ ਹੈ। ਆਪਾਂ ਨੂੰ ਖਬਰ ਲਾਉਣ ਦੀ ਬਜਾਏ ਅਸੀਂ ਸਵਾਲ ਪੁੱਛੀਏ ਉਹਨਾਂ ਨੂੰ, ਕਿਉਂਕਿ ਇਹ ਪਾਰਟੀ ਦੀ ਮਜਬੂਰੀ ਹੈ। ਕੋਈ ਵੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਹੋਏਗੀ, ਔਰ ਇੱਥੋਂ ਤੱਕ ਕਿ ਸਟੇਟ ਪਾਰਟੀ ਵੀ, ਸਟੇਟ ਪਾਰਟੀ ਕੀ ਆਪਾਂ ਕਹਿ ਸਕਦੇ ਹਾਂ ਵੀ ਇਕੱਲੇ ਇੱਕ ਬੰਦਾ ਫੈਸਲਾ ਕਰਦਾ, ਸੁਖਬੀਰ ਬਾਦਲ ਜੀ ਫੈਸਲਾ ਕਰਦੇ ਨੇ, ਮੰਨ ਲਓ Akali-Dal ਬਾਦਲ ਦੀ ਆਪਾਂ ਗੱਲ ਕਰਨੀ ਹੋਵੇ, ਉਹਦੀ ਵੀ ਇੱਕ ਬਕਾਇਦਾ ਕੋਰ ਕਮੇਟੀ ਹੈ, ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਫੈਸਲੇ ਲਏ ਜਾਂਦੇ ਨੇ, ਉਹਦੇ ਮੁਤਾਬਕ ਨੁਮਾਇੰਦੇ ਜਿਹੜੇ ਨੇ ਉਹ ਚੋਣਾਂ ਦੇ ਵਿੱਚ ਖੜੇ ਕੀਤੇ ਜਾਂਦੇ ਨੇ।
ਜੀ।
ਸੋ ਇਸ ਕਰਕੇ ਪਾਰਟੀ ਦਾ ਸਟਰਕਚਰ ਨੂੰ ਸਮਝ ਕੇ ਹੀ ਸਾਨੂੰ ਜਿਹੜਾ ਹੈਗਾ ਖਬਰਾਂ ਲਾਉਣੀਆਂ ਚਾਹੀਦੀਆਂ ਨੇ, ਔਰ ਇਦਾਂ ਹੀ ਆਪਣੀਆਂ ਜਿਹੜੀਆਂ ਨੇ ਆਪਾਂ ਆਪਣੀ ਪੱਤਰਕਾਰੀ ਨੂੰ ਇਸ ਪੱਧਰ ਤੇ ਲਿਆ ਕੇ ਵੀ ਜਿਹਦੇ ਨਾਲ ਖੁੰਦਕ ਹੈ ਉਹ ਖੁੰਦਕਾਂ ਕੱਢਦੇ ਹੋਏ ਨਜ਼ਰ ਆਉਂਦੇ ਨੇ। ਇਦਾਂ ਦੀ ਮਤਲਬ ਸਾਨੂੰ ਜਿਹੜਾ ਹੈਗਾ ਘੱਟੋ ਘੱਟ ਇਦਾਂ ਦੇ ਸਵਾਲ ਜਿਹੜੇ ਨੇ ਉਹ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਭੰਗੂ ਸਾਹਿਬ।
ਇਸੇ ਚੀਜ਼ਾਂ ਦੇ ਨਤੀਜੇ ਨੇ ਪਿਛਲੇ ਦਿਨੀ ਜਿਵੇਂ ਜਿਸ ਅਖਬਾਰ ਨੇ ਖਬਰ ਲਾਈ ਉਹਨਾਂ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਜਾਂ ਹੋਰ, ਯਾਨੀ ਕਿ ਸਭ ਆਹੀ ਕੁਝ ਚੱਲ ਰਿਹਾ Punjab ਦੇ ਵਿੱਚ ਵੀ ਉਹ ਕਿਤੇ ਰੇਡ ਹੋ ਗਈ, ਕਿਤੇ ਖਬਰ ਲਾਤੀ ਖਿਲਾਫ।
ਜੀ ਹਾਂ, ਬਸ ਇਹ ਹੈ ਵੀ ਆਪਸੀ ਖੁੰਦਕਾਂ ਚੱਲਦੀਆਂ ਨੇ।
ਜੀ
ਹਾਂ, ਉਹਦੇ ਵਿੱਚ ਜਿਹੜੇ Punjab ਦੇ ਗੱਲ ਕਿਹਦੇ ਤੇ ਹੋਣੀ ਚਾਹੀਦੀ ਹੈ? ਮੰਨ ਲਓ ਇਸ ਵੇਲੇ ਸਵਾਲ ਵੱਡੇ Punjab ਦੇ ਇਹ ਨੇ ਕਿ Punjab ਦੇ ਪਾਣੀ ਦਾ ਕੀ ਬਣੇਗਾ, Punjab ਦੇ ਪਾਣੀਆਂ ਬਾਰੇ ਆਮ ਆਦਮੀ ਪਾਰਟੀ ਦਾ ਜਾਂ ਮੁੱਖ ਮੰਤਰੀ ਸਾਹਿਬ ਦੀ ਕੀ ਸੋਚ ਹੈ, Punjab ਦੇ ਹੋਰ ਜਿਹੜੇ ਨੌਜਵਾਨੀ ਬਾਹਰ ਜਾ ਰਹੀ ਹੈ ਉਹਦੇ ਬਾਰੇ ਕੀ ਪਲੈਨਿੰਗ ਹੈ, Punjab ਦੀ ਇਕਨੋਮੀ ਨੂੰ ਕਿਵੇਂ ਡਿਵੈਲਪ ਕੀਤਾ ਜਾਏ, Punjab ਦੇ ਵਿੱਚ ਇੰਡਸਟਰੀ ਕਿਵੇਂ ਲਿਆਂਦੀ ਜਾਏ, ਉਹਦੇ ਬਾਰੇ ਚੋਣਾਂ ਦੇ ਵਿੱਚ ਮੁੱਦੇ ਉਭਾਰਨੇ ਚਾਹੀਦੇ, Punjab ਦੀ ਐਜੂਕੇਸ਼ਨ ਨੂੰ ਕਿਵੇਂ ਦਰੁਸਤ ਕੀਤਾ ਜਾਏ, ਹੋਰ ਵਧੀਆ ਬਣਾਇਆ ਜਾਏ, ਸਕੂਲ ਕਿਵੇਂ ਵਧੀਆ ਬਣਾਏ ਜਾਣ, ਹਸਪੀਟਲ ਕਿਵੇਂ ਵਧੀਆ ਬਣਾਏ ਜਾਣ। ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਦੇ ਮੁੱਦਿਆਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਲੋਕਾਂ ਦਾ ਇੱਕ ਪ੍ਰੈਸ਼ਰ ਜਿਹੜਾ ਹੈਗਾ ਸਰਕਾਰ ਦੇ ਉੱਤੇ ਬਣ ਸਕੇ, ਔਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਉਹਨਾਂ ਸਵਾਲਾਂ ਨੂੰ ਜਿਹੜਾ ਹੈਗਾ ਕੇਂਦਰਿਤ ਹੋਣ।
ਪਰ ਹੋ ਕੀ ਰਿਹਾ ਕਿ ਉਹ ਉਹਦੇ ਵਿੱਚ ਫਲਾਣਾ ਰੁੱਸ ਗਿਆ, ਫਲਾਣੀ ਪਾਰਟੀ 'ਚ ਭੁਚਾਲ ਆ ਜਾਏਗਾ, ਝਾੜੂ ਖਿੰਡ ਗਿਆ, ਫਲਾਣੀ ਤੱਕੜੀ ਇਹ ਹੋ ਗਈ ਔਰ ਹੱਥ ਜਿਹੜਾ ਸੀਗਾ ਇਦਾਂ ਚਲਾ ਗਿਆ। ਸੋ ਇਦਾਂ ਦੇ ਸਵਾਲ ਮੈਨੂੰ ਲੱਗਦਾ ਕਿ ਪੱਤਰਕਾਰੀ ਨੂੰ ਇੱਕ ਜੇ ਆਪਾਂ ਕਹਿੰਦੇ ਹੁੰਦੇ ਸੀ ਪੀਲੀ ਪੱਤਰਕਾਰੀ, ਇਹ ਇੱਕ ਪੀਲੀ ਪੱਤਰਕਾਰੀ ਕਹਿ ਸਕਦੇ ਹਾਂ, ਇਹ ਕੋਈ ਜੈਨੂਅਨ ਪੱਤਰਕਾਰੀ ਨਹੀਂ ਹੈ ਇਸ ਤਰ੍ਹਾਂ ਦੀ ਜਿਹੜੀ ਆਪਸੀ ਖਬਰਾਂ ਜਿਹੜੀਆਂ ਚੱਲ ਰਹੀਆਂ ਨੇ, ਸਗੋਂ ਲੋਕਾਂ ਦੇ ਮੁੱਦਿਆਂ ਤੋਂ ਭਟਕਾ ਰਹੀਆਂ ਨੇ। ਇਦਾਂ ਦੀ ਪੱਤਰਕਾਰੀ ਹੈ, ਅਸਲੀ ਮੁੱਦਿਆਂ ਜਿਹੜੇ Punjab ਦੇ ਅਸਲੀ ਮੁੱਦੇ ਨੇ ਉਹਨਾਂ ਤੋਂ ਭਟਕਾ ਕੇ ਦੂਜੇ ਪਾਸੇ ਲੋਕਾਂ ਦੇ ਪਾਠਕਾਂ ਦਾ ਜਾਂ ਸਰੋਤਿਆਂ ਦਾ ਆਪਣਾ ਧਿਆਨ ਕੇਂਦਰਿਤ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ, ਇੱਕ ਕੋਝੀ ਕੋਸ਼ਿਸ਼ ਮੈਂ ਕਹਿ ਸਕਦਾ ਇਹ ਪੱਤਰਕਾਰਾਂ ਦੇ ਰਾਹੀਂ ਹੋ ਰਹੀ ਹੈ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਆਪੋਜੀਸ਼ਨ ਇੱਕ ਗੱਲ ਹੋਰ ਵੀ ਕਹਿੰਦੀ ਹੈ, ਉਹ ਕਹਿੰਦੇ ਨੇ ਕਿ ਜਿਵੇਂ ਦੇਖੋ, ਜਿਵੇਂ ਪਹਿਲਾਂ ਤਾਂ Bhagwant Mann ਸਾਹਿਬ ਦਾ ਸੀ ਕਿ ਉਹ ਕਹਿੰਦੇ ਸੀ ਕਿ ਮੈਂ ਜਲੰਧਰ ਦੇ ਵਿੱਚ ਹੀ ਘਰ ਲੈ ਲਿਆ, ਹੁਣ ਮੈਂ ਉੱਥੇ ਹੀ ਕਿਰਾਏ 'ਤੇ ਰਹੂੰਗਾ।
ਜੀ। ਜੀ।
ਤੇ ਹੁਣ ਆਪੋਜੀਸ਼ਨ ਕਹਿੰਦੀ ਹੈ ਕਿ ਪਹਿਲਾਂ ਤਾਂ ਮਾਨ ਸਾਹਿਬ ਕੇ ਉੱਥੇ ਰਹਿਣ ਦੇ ਲਈ ਤਿਆਰ ਸੀ, ਹੁਣ ਕਹਿੰਦੇ ਕਿ ਦਿੱਲੀ ਤੋਂ ਹਦਾਇਤਾਂ ਨੇ ਤੇ ਹੁਣ ਜਿਹੜੇ ਮੇਨ ਇਵੈਂਟ ਹੋਏ ਨੇ ਉਸ ਕੈਂਡੀਡੇਟ ਨੂੰ ਲੈ ਕੇ, ਉਹਨਾਂ ਇਵੈਂਟ ਦੇ ਵਿੱਚ ਵੀ ਸ਼ਾਮਲ ਨਹੀਂ ਰਹੇ, ਕਿ ਰੋਕ ਤੇ ਗਏ ਨੇ, ਕਿ ਰੋਕ ਤੇ ਗਏ ਨੇ।
ਨਹੀਂ, ਐਸੀ ਕੋਈ ਨਾ ਕੋਈ ਰੋਕ ਸਕਦਾ ਹੈ, ਨਾ ਕੋਈ ਏਦਾਂ ਕੋਈ ਪਲੈਨਿੰਗ ਹੁੰਦੀ ਹੈ। ਸਾਰੀ ਪਾਰਟੀ ਵੱਲੋਂ ਆਪਣੇ ਤਰੀਕੇ ਨਾਲ ਪਲੈਨਿੰਗ ਜਿਹੜੀ ਹੁੰਦੀ ਹੈ ਉਹ ਕੀਤੀ ਜਾਂਦੀ ਹੈ ਔਰ ਉਹਦੇ ਵਿੱਚ ਜਿਹੜੇ ਲੋਕਾਂ ਦੀ ਲੋੜ ਹੁੰਦੀ ਹੈ ਉਹ ਉੱਥੇ ਦਿਖਾਏ ਜਾਂਦੇ ਨੇ। ਜੋ ਜੇ ਪਾਰਟੀ ਨੂੰ ਲੋੜ ਮਹਿਸੂਸ ਹੁੰਦੀ ਹੋਈ ਕਿ ਭਾਈ ਇਹਦੇ ਵਿੱਚ ਮਾਨ ਸਾਹਿਬ ਨੂੰ ਆਉਣਾ ਚਾਹੀਦਾ ਹੈ ਜਾਂ ਅਗਲੇ ਦਿਨਾਂ ਦੇ ਵਿੱਚ ਮਾਨ ਸਾਹਿਬ ਦੇ ਜਿਹੜੇ ਨੇ ਰੋਡ ਸ਼ੋਅ ਹੋਣੇ ਚਾਹੀਦੇ ਨੇ, ਉਹਨਾਂ ਦਾ ਸੰਬੋਧਨ ਹੋਣਾ ਚਾਹੀਦਾ, ਉਹ ਪਾਰਟੀ ਜ਼ਰੂਰ ਕਰੇਗੀ। ਸਾਰੀਆਂ ਪਾਰਟੀਆਂ ਕਰਨਗੀਆਂ, ਆਪਣਾ ਆਪਣਾ ਜ਼ੋਰ ਲਾਉਣਗੀਆਂ। ਤੁਸੀਂ ਦੇਖੋਗੇ ਕਿ Congress ਪਾਰਟੀ ਵੀ ਕੋਈ ਨੈਸ਼ਨਲ ਲੀਡਰ ਨੂੰ ਬੁਲਾਏਗੀ ਔਰ ਇਸੇ ਤਰ੍ਹਾਂ Akali-Dal ਵੀ ਕੋਸ਼ਿਸ਼ ਕਰੇਗਾ ਕਿ ਵੱਧ ਤੋਂ ਵੱਧ ਉੱਥੇ ਜਿਹੜਾ ਹੈਗਾ ਇੱਕ ਆਪਣੇ ਆਪ ਨੂੰ ਪੇਸ਼ ਕੀਤਾ ਜਾਏ। ਸੋ ਇਹ ਸਾਰੀਆਂ ਪਾਰਟੀਆਂ ਆਪਣਾ ਜ਼ੋਰ ਲਾਉਂਦੀਆਂ ਨੇ। ਕੋਈ ਪਾਰਟੀ ਜਿਹੜੀ ਇਹ ਨਹੀਂ ਕਦੇ ਵੀ ਕਰਦੀ ਵੀ ਕੋਈ ਘੱਟ, ਕਿਉਂਕਿ ਵੱਡਾ ਮੁਕਾਬਲਾ ਹੁੰਦਾ ਹੈ ਜਦੋਂ ਵੀ ਜ਼ਿਮਨੀ ਚੋਣ ਹੁੰਦੀ ਹੈ, ਤਾਂ ਖਾਸ ਤੌਰ ਤੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਉਹਦੇ ਲਈ ਇੱਕ ਜਿਹੜਾ ਹੈਗਾ ਗੈਰਤ ਦਾ ਸਵਾਲ ਹੁੰਦਾ, ਇੱਜ਼ਤ ਦਾ ਸਵਾਲ ਹੁੰਦਾ। ਸੋ ਇਸ ਕਰਕੇ ਹਰ ਪਾਰਟੀ ਚਾਹੁੰਦੀ ਹੈ, ਖਾਸ ਤੌਰ ਤੇ ਜਿਹੜੀ ਸੱਤਾਧਾਰੀ ਪਾਰਟੀ ਹੈ, ਕਿ ਅਸੀਂ ਇਸ ਜ਼ਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕਰੀਏ। ਸੋ ਮੈਨੂੰ ਨਹੀਂ ਲੱਗਦਾ ਕਿ ਪਾਰਟੀ ਕੋਈ ਇਸ ਤਰ੍ਹਾਂ ਦੀਆਂ ਜਿਸ ਤਰ੍ਹਾਂ ਦੀਆਂ ਗੱਲਾਂ ਆਪਾਂ ਕਰ ਰਹੇ ਹਾਂ ਉਹਦੇ ਵਿੱਚ ਫਸ ਕੇ ਕੋਈ ਢਿੱਲ ਕੋਈ ਕਰਦੀ ਹੋਏਗੀ ਜਾਂ ਇਸ ਤਰ੍ਹਾਂ ਦਾ ਕੋਈ ਗੈਪਸ ਹੋਣਗੇ, ਇਦਾਂ ਦਾ ਕੋਈ ਗੱਲ ਨਜ਼ਰ ਨਹੀਂ ਆ ਰਹੀ ਮੈਨੂੰ ਤਾਂ।
ਜੀ।
ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਮਿਹਰਬਾਨੀ, ਧੰਨਵਾਦ, ਸ਼ੁਕਰੀਆ ਭੰਗੂ ਸਾਹਿਬ।
Thank you doctor Sahib.